ਖਮਾਣੋ ਪੁਲਿਸ ਵੱਲੋਂ 3 ਕਿਲੋ ਚਰਸ ਸਮੇਤ ਇੱਕ ਵਿਅਕਤੀ ਨੂੰ ਕਾਬੂ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਰਮਿੰਦਰ ਸਿੰਘ, ਉਪ ਕਪਤਾਨ ਪੁਲਿਸ ਸਬ ਡਿਵੀਜ਼ਨ ਖਮਾਣੋ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਹੈ ਕਿ ਡਾਕਟਰ ਰਵਜੋਤ ਕੌਰ ਗਰੇਵਾਲ ਆਈਪੀਐਸ, ਜ਼ਿਲ੍ਹਾ ਪੁਲਿਸ ਮੁਖੀ ਫਤਿਹਗੜ੍ਹ ਸਾਹਿਬ, ਰਕੇਸ਼ ਕੁਮਾਰ ਯਾਦਵ, ਕਪਤਾਨ ਪੁਲਿਸ ਇਨਵੈਸਟੀਗੇਸ਼ਨ ਦੀਆਂ ਦਿਸ਼ਾ ਨਿਰਦੇਸ਼ਾਂ ਅਨੁਸਾਰ ਫਤਿਹਗੜ੍ਹ ਸਾਹਿਬ ਵੱਲੋਂ ਸ਼ੱਕੀ ਤੇ ਭੈੜੇ ਵਿਅਕਤੀਆਂ ਵਿਰੁੱਧ ਕਾਰਵਾਈ ਕਰਨ ਸੰਬੰਧੀ ਜਾਰੀ ਕੀਤੀਆਂ ਹਦਾਇਤਾਂ ਨੂੰ ਮੁੱਖ ਰੱਖਦੇ ਹੋਏ ਖਮਾਣੋ ਪੁਲ ਉੱਤੇ ਦੇਰ ਰਾਤ ਨਾਕਾਬੰਦੀ ਕੀਤੀ ਹੋਈ ਸੀ। ਮੋਟਰਸਾਈਕਲ ਸਵਾਰ ਸ਼ੱਕੀ ਵਿਅਕਤੀ ਰੱਪੀ ਪੁੱਤਰ ਦਰਸ਼ਨ ਸਿੰਘ ਵਾਸੀ ਅਲੀਪੁਰ ਸੰਦਲ ਥਾਣਾ ਅਮਲੋਹ ਦੀ ਸ਼ੱਕ ਦੇ ਬਿਨਾਂ ਤੇ ਚੈਕਿੰਗ ਕੀਤੀ ਗਈ। ਚੈਕਿੰਗ ਦੌਰਾਨ ਉਸ ਪਾਸੋਂ 3 ਕਿਲੋਗ੍ਰਾਮ ਚਰਸ ਬਰਾਮਦ ਕੀਤੀ ਗਈ ਹੈ। ਦੋਸ਼ੀ ਨੂੰ ਗ੍ਰਿਫਤਾਰ ਕਰਕੇ ਐਨਡੀਪੀਐਸ ਐਕਟ ਤਹਿਤ ਮੁਕੱਦਮਾ ਦਰਜ ਕੀਤਾ ਗਿਆ। ਅੱਜ ਉਕਤ ਦੋਸ਼ੀ ਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕਰਕੇ 3 ਦਿਨਾਂ ਰਿਮਾਂਡ ਹਾਸਲ ਕੀਤਾ ਗਿਆ, ਤਾਂ ਜੋ ਇਹ ਪਤਾ ਲਗਾਇਆ ਜਾ ਸਕੇ ਕਿ ਉਕਤ ਵਿਅਕਤੀ ਕਿੱਥੋਂ ਖਰੀਦ ਕਰਕੇ ਕਿੱਥੇ ਸਪਲਾਈ ਕਰਦਾ ਸੀ। ਪੁਲਿਸ ਵੱਲੋਂ ਡੂੰਘਾਈ ਨਾਲ ਪੁੱਛ ਪੜਤਾਲ ਕਰਨ ਤੇ ਹੋਰ ਖੁਲਾਸੇ ਹੋਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ।
ਦਸੰਬਰ ਮਹੀਨੇ ਦੇ ਵਿੱਚ ਹੁਣ ਇਸ ਸਭਾ ਜਿਹੜੀ ਹੈ ਸ਼੍ਰੀ ਫਤਿਹਗੜ੍ਹ ਸਾਹਿਬ ਕਾਫੀ ਨਜ਼ਦੀਕ ਹੈ, ਜਿਹਦੇ ਸੰਬੰਧ ਦੇ ਵਿੱਚ ਐਸਐਸਪੀ ਸਾਹਿਬ ਸ਼੍ਰੀਮਤੀ ਰਵਜੋਤ ਗਰੇਵਾਲ ਵੱਲੋਂ ਖਾਸ ਹਦਾਇਤਾਂ ਕੀਤੀ ਗਈਆਂ ਸੀ ਵੀ ਰਾਤ ਤੇ ਦਿਨ ਜਿਹੜੀ ਹੈਗੀ ਆ ਪ੍ਰੋਪਰ ਜਿਹੜੀ ਹੈ ਚੈਕਿੰਗ ਹੋਏ, ਪ੍ਰੋਪਰ ਗਸ਼ਤ ਹੋਏ। ਉਸ ਗਸ਼ਤ ਦੇ ਸੰਬੰਧ ਦੇ ਵਿੱਚ ਨਰਪਿੰਦਰ ਸਿੰਘ ਐਸਐਚਓ ਖਮਾਣੋ ਇਹ ਪੈਟਰੋਲਿੰਗ ਤੇ ਸੀਗਾ। ਪੁਲਿਸ ਸੂਏ ਖਮਾਣੋ ਮੌਜੂਦ ਸੀ, ਜਿਹਨੇ ਜੋ ਪੁਲਿਸ ਪਾਰਟੀ ਨੂੰ ਦੇਖ ਕੇ ਇੱਕਦਮ ਪਿੱਛੇ ਨੂੰ ਜਾਣ ਲੱਗਾ, ਜਿਹਨੂੰ ਸ਼ੱਕ ਦੀ ਬਣਾ ਤੇ ਆਪਣੇ ਮੁਲਾਜ਼ਮਾਂ ਦੀ ਮਦਦ ਨਾਲ ਨਰਪਿੰਦਰ ਸਿੰਘ ਨੇ ਰੋਕਿਆ ਤੇ ਜਿਹਨੂੰ ਦੱਸਿਆ ਵੀ ਤੇਰੇ ਕੋਲ ਕੋਈ ਲੱਗਦਾ ਕੋਈ ਕੁਝ ਨਸ਼ੀਲੀ ਚੀਜ਼ ਹੈ ਤੇ ਵੀ ਮੈਂ ਤੇਰੀ ਤਲਾਸ਼ੀ ਲੈਣੀ ਚਾਹੁੰਦਾ, ਜਿਸ ਤੇ ਵੀ ਉਸਨੇ ਕਿਹਾ ਵੀ ਮੈਂ ਆਪਣੀ ਤਲਾਸ਼ੀ ਕਿਸੇ ਗਜ਼ਟਿਡ ਅਫਸਰ ਤੋਂ ਲੈਣੀ ਚਾਹੁੰਦਾ। ਜੋ ਨਰਪਿੰਦਰ ਸਿੰਘ ਹੋਣਾਂ ਨੇ ਮੈਨੂੰ ਬੁਲਾਇਆ, ਮੈਂ ਮੌਕਾ 'ਤੇ ਗਿਆ। ਮੌਕਾ 'ਤੇ ਜਦੋਂ ਉਹਦੀ ਤਲਾਸ਼ੀ ਲਈ ਤੇ ਉਹਦੇ ਕੋਲੋਂ 3 ਕਿਲੋ ਜਿਹੜੀ ਸੀਗੀ ਚਰਸ ਬਰਾਮਦ ਹੋਈ ਉਹਦੇ ਬੈਗ ਦੇ ਵਿੱਚ, ਪਿੱਠੂ ਬੈਗ ਦੇ ਵਿੱਚ, ਤੇ ਜੋ ਇਸ ਦੇ ਖਿਲਾਫ ਉਹ ਕੇਸ ਰਜਿਸਟਰ ਕੀਤਾ ਗਿਆ, FIR number 116 NDPS act ਦੀ ਪਰਚਾ ਦਰਜ ਕੀਤਾ ਗਿਆ।
ਪੇਸ਼ੇਵਰ ਹੈ ਜਾਂ ਕੋਈ ਕਿਸ ਤਰ੍ਹਾਂ ਦਾ?
ਹਾਂ, ਇਹ ਹੁਣ ਅੱਜ ਕੱਲ੍ਹ ਕਾਫੀ ਮਤਲਬ ਕਾਫੀ ਪੇਸ਼ੇਵਰ ਤਰੀਕੇ ਨਾਲ ਇਹ ਜਿਹੜਾ ਸੀਗਾ ਵੀ ਇਹ ਕਿਸੇ ਦਾ ਸਮਾਨ ਵੇਚ ਰਿਹਾ ਸੀ ਅੱਗੇ ਤੇ
ਸਰ, ਇਹ ਪੈਦਲ ਤੁਰਿਆ ਆ ਰਿਹਾ ਸੀ ਜਾਂ ਫਿਰ
ਨਹੀਂ, ਇਹ ਮੋਟਰਸਾਈਕਲ ਤੇ ਸੀਗਾ ਜੀ, ਮੋਟਰਸਾਈਕਲ ਤੇ।
ਠੀਕ ਹੈ ਜੀ।
ਤੇ ਸਰ, ਇਹਦੇ ਤੇ ਹੋਰ ਵੀ ਕੋਈ ਜਿਹੜਾ FIR ਦਰਜ ਹੈ?
ਨਹੀਂ, ਅਜੇ ਇਹਦੇ ਖਿਲਾਫ ਅਜੇ ਅਸੀਂ ਚੈੱਕ ਕਰਵਾ ਰਹੇ ਹਾਂ।
ਜਿਹੜਾ ਸਾਰੇ ਸਮਾਨ ਸੀਗਾ, ਇਹ ਗਾਂਜਾ ਚਰਸ ਲੈ ਕੇ ਆ ਰਿਹਾ ਸੀਗਾ, ਖਮਾਣੋ ਏਰੀਏ 'ਚ ਦੇਣਾ ਸੀ ਜਾਂ ਇਹਨੇ ਕਿਸੇ ਹੋਰ ਅੱਗੇ ਪਾਸੇ ਲੈ ਕੇ ਜਾਣਾ ਸੀ?
ਇਹਦੇ ਪੜਤਾਲ ਅਸੀਂ ਕਰ ਰਹੇ ਹਾਂ ਅਜੇ ਵੀ ਕਿੱਥੇ ਇਹਨੇ ਦੇਣੀ ਸੀਗੀ, ਖਮਾਣੋ ਦੀ ਦੇਣੀ ਸੀ, ਅੱਗੇ ਦੇਣੀ ਸੀਗੀ। ਉਹ ਹੁਣ ਇਹ 3 ਦਿਨ ਦਾ ਰਿਮਾਂਡ ਤੇ ਹੈ, ਇਹਦੇ ਕੋਲ ਪੁੱਛਗਿੱਛ ਜਾਰੀ ਹੈ ਜੀ।
ਕਿੰਨੀ ਬਾਜ਼ਾਰੂ ਕੀਮਤ ਕਿੰਨੀ ਹੋਏਗੀ ਸਰ ਇਹਦੀ, ਜਿਹੜੀ ਆ ਰਿਕਵਰੀ ਹੋਈ ਹੈ ਇਹ ਤੋਂ?
ਕੀਮਤ ਇਹ ਵੀ ਕਾਫੀ ਅੱਜ ਕੱਲ੍ਹ ਕਾਫੀ ਮਹਿੰਗੀ, ਕੀਮਤ ਅਸੀਂ ਨਹੀਂ ਦੱਸ ਸਕਦੇ, ਬਟ ਇਹ ਹੁਣ ਕਾਫੀ ਕਾਫੀ ਮਹਿੰਗਾ ਨਸ਼ਾ ਹੈ ਜੀ।
ਠੀਕ ਹੈ। ਤੇ ਸਰ, ਪ੍ਰਵਾਸੀ ਹੈ ਜੀ ਜਾਂ ਮਤਲਬ Punjabi?
ਨਹੀਂ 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 ਜੀ, ਲੋਕਲ ਹੈ। ਇਹਦਾ ਅਮਲੋਹ ਥਾਣੇ 'ਚ ਪਿੰਡ ਪੈਂਦਾ ਹੈ, ਅਲੀਪੁਰ ਸੰਦਲ ਨਾ ਦੱਸਾਂ।
ਅਲੀਪੁਰ ਸੰਧੂ।